ਅਰਵਿੰਦੋ ਫਾਰਮਾ ਵਾਲਿਆਂ ਨੇ BJP ਨੂੰ ਤਾਂ ਪਚਵੰਜਾ ਕਰੋੜ ਰੁਪਈਆ ਦਿੱਤਾ ਔਰ ਉਹਦੇ ਬਿਆਨ ਦੇ ਆਧਾਰ ਦੇ ਉੱਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ।
ਤੇ ਕਿਵੇਂ ਲੱਗਦਾ ਵੀ ਉਸੇ ਕੇਸ ਦੇ ਵਿੱਚ ਜ਼ਮਾਨਤ ਮਿਲਣੀ, ਉਹ ਵੀ ਸੁਪਰੀਮ ਕੋਰਟ ਤੋਂ ਜਾ ਕੇ, ਤੇ ਪਰ ਕੀ ਲੱਗਦਾ ਵੀ ਇਹ ਬੋਗਸ ਕੇਸ ਹੈ, ਕੀ ਹੈ ਇਹ?
ਇਸ ਆਈਡੀਓਲੋਜੀ ਨੂੰ ਰੋਕਣ ਦੇ ਲਈ ਮੈਂ ਕਹਿ ਸਕਦਾ ਉਹ ਤੋਂ ਡਰਦਿਆਂ ਇਸ BJP ਦੀ ਗਵਰਨਮੈਂਟ ਨੇ, ਸੈਂਟਰ ਗਵਰਨਮੈਂਟ ਨੇ ਇਹ ਜਿਹੜੀ ਹੈ ਚਾਲ ਖੇਲੀ ਹੈ ਈਡੀ ਦੇ ਦੁਰਉਪਯੋਗ ਦੇ ਰੂਪ ਦੇ ਵਿੱਚ।
ਖਟਕੜ ਕਲਾਂ ਮੌਜੂਦ ਆ ਬ੍ਰਹਮ ਸ਼ੰਕਰ ਜਿੰਪਾ ਨੇ ਸਾਡੇ ਨਾਲ। ਜਿੰਪਾ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜੀ ਭੁੱਖ ਹੜਤਾਲ ਰੱਖੀ ਗਈ ਹੈ ਤੇ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਹੋ?
ਅਮਰ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੀ ਅਮਰ ਸਮਾਧ ਤੇ ਮੈਂ ਉਹਨਾਂ ਨੂੰ ਨਮਨ ਕਰਦਿਆਂ ਇੱਥੋਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਈਡੀ ਨੂੰ ਇੱਕ ਟੂਲ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੇ ਲਈ ਯੂਜ਼ ਕੀਤਾ ਜਾ ਰਿਹਾ, ਜਿਹਦੇ ਤਹਿਤ ਸਾਡੇ ਲੀਡਰਾਂ ਦੀ ਗ੍ਰਿਫਤਾਰੀ ਕੀਤੀ ਗਈ। ਔਰ ਬੜੀ ਹੈਰਾਨਗੀਜਨਕ ਗੱਲ ਹੈ ਵੀ ਉਹ ਸ਼ਰਤ ਰੈਡੀ ਨੇ ਅਰਵਿੰਦੋ ਫਾਰਮਾ ਵਾਲਿਆਂ ਨੇ BJP ਨੂੰ ਤਾਂ ਪਚਵੰਜਾ ਕਰੋੜ ਰੁਪਈਆ ਦਿੱਤਾ ਔਰ ਉਹਦੇ ਬਿਆਨ ਦੇ ਆਧਾਰ ਦੇ ਉੱਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਬੜੀ ਹੀ ਮੰਦਭਾਗੀ ਤਰੀਕਾ ਹੈ ਈਡੀ ਦਾ ਕੰਮ ਕਰਨ ਦਾ।
ਕੀ ਲੱਗਦਾ ਉਧਰੋਂ ਸੰਜੇ ਸਿੰਘ ਨੂੰ ਜਿਹੜੀ ਕਿ ਜ਼ਮਾਨਤ ਵੀ ਮਿਲੀ ਹੈ ਸੁਪਰੀਮ ਕੋਰਟ ਵੱਲੋਂ, ਤੇ ਕਿਵੇਂ ਲੱਗਦਾ ਵੀ ਉਸੇ ਕੇਸ ਦੇ ਵਿੱਚ ਜ਼ਮਾਨਤ ਮਿਲਣੀ, ਉਹ ਵੀ ਸੁਪਰੀਮ ਕੋਰਟ ਤੋਂ ਜਾ ਕੇ, ਤੇ ਪਰ ਕੀ ਲੱਗਦਾ ਵੀ ਇਹ ਬੋਗਸ ਕੇਸ ਹੈ, ਕੀ ਹੈ ਇਹ?
ਦੇਖੋ, ਇਹ ਸਿੱਧਾ ਸਿੱਧਾ ਈਡੀ ਦੇ ਦੁਰਉਪਯੋਗ ਦਾ ਕੇਸ ਹੈ। ਸੈਂਟਰਲ ਏਜੰਸੀਆਂ ਦਾ ਇਸਤੇਮਾਲ ਕਰਕੇ ਜਿਹੜੀ ਪਾਰਟੀ ਅੱਜ ਹਿੰਦੁਸਤਾਨ ਦੇ ਵਿੱਚ ਐਜੂਕੇਸ਼ਨ, ਸਾਫ਼ ਸੁਥਰੀ ਸਰਕਾਰ, ਹੈਲਥ ਸੈਕਟਰ ਨੂੰ ਪ੍ਰਮੋਟ ਕਰਨ ਦੇ ਲਈ, ਬਜ਼ੁਰਗਾਂ ਦੀ ਕੇਅਰ ਕਰਨ ਦੇ ਲਈ, ਫਰਿਸ਼ਤੇ ਸਕੀਮ ਲਿਆਉਣ ਦੇ ਲਈ, ਸਾਡੇ ਬਹੁਤ ਹੀ ਵੀਰ ਯੋਧਾ ਸਪੂਤ ਜਿਹੜੇ ਸ਼ਹੀਦ ਹੋ ਜਾਂਦੇ ਆ, ਬੜੀ ਦੁਖਦਾਈ ਘਟਨਾ ਹੁੰਦੀ ਉਸ ਪਰਿਵਾਰ ਲਈ, ਉਹਨਾਂ ਨੂੰ ਇੱਕ ਕਰੋੜ ਦੀ ਮਦਦ ਕਰਨ ਲਈ, ਇਹ ਸਾਡੀ ਇਸ ਆਈਡੀਓਲੋਜੀ ਨੂੰ ਰੋਕਣ ਦੇ ਲਈ ਮੈਂ ਕਹਿ ਸਕਦਾ ਉਹ ਤੋਂ ਡਰਦਿਆਂ ਇਸ BJP ਦੀ ਗਵਰਨਮੈਂਟ ਨੇ, ਸੈਂਟਰ ਗਵਰਨਮੈਂਟ ਨੇ ਇਹ ਜਿਹੜੀ ਹੈ ਚਾਲ ਖੇਲੀ ਹੈ ਈਡੀ ਦੇ ਦੁਰਉਪਯੋਗ ਦੇ ਰੂਪ ਦੇ ਵਿੱਚ।
ਜਿੰਪਾ ਜੀ, ਐ ਨਹੀਂ ਲੱਗਦਾ ਇਲੈਕਸ਼ਨਾਂ ਤੋਂ ਪਹਿਲਾਂ ਹੀ ਕਿਉਂ ਇਹ ਕੰਮ ਕੀਤਾ ਗਿਆ?
ਦੇਖੋ, ਇਲੈਕਸ਼ਨਾਂ ਤੋਂ ਪਹਿਲੇ ਦਾ ਸਵਾਲ ਇਹ ਆ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਸਟੇਜ ਤੋਂ ਜਿਹੜਾ ਉਹ ਕਥਾ ਕਰਦੇ ਸੀ ਇਹਨਾਂ ਦੀ ਵੀ ਕਿਸ ਤਰ੍ਹਾਂ ਕੰਮ ਕਰ ਰਹੇ ਆ, ਉਸ ਨੂੰ ਰੋਕਣ ਦੇ ਲਈ ਇਹ ਕੀਤਾ ਗਿਆ। ਲੇਕਿਨ ਲੋਕ ਬੜੀਆਂ ਖੁੱਲ੍ਹੀਆਂ ਅੱਖਾਂ ਦੇ ਨਾਲ ਤੇ ਚਰਚਾ ਕਰ ਰਹੇ ਆ ਔਰ ਦੇਖ ਰਹੇ ਆ। ਇਸ ਸੰਬੰਧ 'ਚ ਅਸੀਂ ਸਾਰੇ ਹੀ ਕਾਰਿਆਕਰਤਾ, ਪੂਰੇ ਐਮਐਲਏ ਸਾਹਿਬਾਨ, ਵਲੰਟੀਅਰ ਸਾਹਿਬਾਨ, ਚੇਅਰਮੈਨ, ਸਭ ਲੋਕ ਅੱਜ ਭੁੱਖ ਹੜਤਾਲ ਤੇ ਬੈਠੇ।
ਧੰਨਵਾਦ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਫੜੂ, The Summer News, Khatkar Kalan, Nawanshahr. Khatkar Kalan ਮੌਜੂਦ ਆ ਬ੍ਰਹਮ ਸ਼ੰਕਰ ਜਿੰਪਾ ਨੇ ਸਾਡੇ ਨਾਲ। ਜਿੰਪਾ ਜੀ, ਕਿਵੇਂ ਦੇਖਦੇ ਹੋ ਅੱਜ ਜਿਹੜੀ ਭੁੱਖ ਹੜਤਾਲ ਰੱਖੀ ਗਈ ਹੈ ਤੇ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਹੋ?
ਅਮਰ ਸ਼ਹੀਦ ਸਰਦਾਰ ਭਗਤ ਸਿੰਘ ਜੀ ਦੀ ਅਮਰ ਸਮਾਧ ਤੇ ਮੈਂ ਉਹਨਾਂ ਨੂੰ ਨਮਨ ਕਰਦਿਆਂ ਇੱਥੋਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਈਡੀ ਨੂੰ ਇੱਕ ਟੂਲ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੇ ਲਈ ਯੂਜ਼ ਕੀਤਾ ਜਾ ਰਿਹਾ, ਜਿਹਦੇ ਤਹਿਤ ਸਾਡੇ ਲੀਡਰਾਂ ਦੀ ਗ੍ਰਿਫਤਾਰੀ ਕੀਤੀ ਗਈ। ਔਰ ਬੜੀ ਹੈਰਾਨਗੀਜਨਕ ਗੱਲ ਹੈ ਵੀ ਉਹ ਸ਼ਰਤ ਰੈਡੀ ਨੇ, ਅਰਵਿੰਦੋ ਫਾਰਮਾ ਵਾਲਿਆਂ ਨੇ BJP ਨੂੰ ਤਾਂ ਪਚਵੰਜਾ ਕਰੋੜ ਰੁਪਈਆ ਦਿੱਤਾ ਔਰ ਉਹਦੇ ਬਿਆਨ ਦੇ ਆਧਾਰ ਦੇ ਉੱਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਬੜੀ ਹੀ ਮੰਦਭਾਗੀ ਤਰੀਕਾ ਹੈ ਈਡੀ ਦਾ ਕੰਮ ਕਰਨ ਦਾ।
ਕੀ ਲੱਗਦਾ, ਉਧਰੋਂ ਸੰਜੇ ਸਿੰਘ ਨੂੰ ਜਿਹੜੀ ਕਿ ਜ਼ਮਾਨਤ ਵੀ ਮਿਲੀ ਹੈ ਸੁਪਰੀਮ ਕੋਰਟ ਵੱਲੋਂ, ਤੇ ਕਿਵੇਂ ਲੱਗਦਾ ਵੀ ਉਸੇ ਕੇਸ ਦੇ ਵਿੱਚ ਜ਼ਮਾਨਤ ਮਿਲਣੀ, ਉਹ ਵੀ ਸੁਪਰੀਮ ਕੋਰਟ ਤੋਂ ਜਾ ਕੇ, ਤੇ ਪਰ ਕੀ ਲੱਗਦਾ ਵੀ ਇਹ ਬੋਗਸ ਕੇਸ ਹੈ, ਕੀ ਹੈ ਇਹ?
ਦੇਖੋ, ਇਹ ਸਿੱਧਾ ਸਿੱਧਾ ਈਡੀ ਦੇ ਦੁਰਉਪਯੋਗ ਦਾ ਕੇਸ ਹੈ। ਸੈਂਟਰਲ ਏਜੰਸੀਆਂ ਦਾ ਇਸਤੇਮਾਲ ਕਰਕੇ ਜਿਹੜੀ ਪਾਰਟੀ ਅੱਜ ਹਿੰਦੁਸਤਾਨ ਦੇ ਵਿੱਚ ਐਜੂਕੇਸ਼ਨ, ਸਾਫ਼ ਸੁਥਰੀ ਸਰਕਾਰ, ਹੈਲਥ ਸੈਕਟਰ ਨੂੰ ਪ੍ਰਮੋਟ ਕਰਨ ਦੇ ਲਈ, ਬਜ਼ੁਰਗਾਂ ਦੀ ਕੇਅਰ ਕਰਨ ਦੇ ਲਈ, ਫਰਿਸ਼ਤੇ ਸਕੀਮ ਲਿਆਉਣ ਦੇ ਲਈ, ਸਾਡੇ ਬਹੁਤ ਹੀ ਵੀਰ ਯੋਧਾ ਸਪੂਤ ਜਿਹੜੇ ਸ਼ਹੀਦ ਹੋ ਜਾਂਦੇ ਆ, ਬੜੀ ਦੁਖਦਾਈ ਘਟਨਾ ਹੁੰਦੀ ਉਸ ਪਰਿਵਾਰ ਲਈ, ਉਹਨਾਂ ਨੂੰ ਇੱਕ ਕਰੋੜ ਦੀ ਮਦਦ ਕਰਨ ਲਈ, ਇਹ ਸਾਡੀ ਇਸ ਆਈਡੀਓਲੋਜੀ ਨੂੰ ਰੋਕਣ ਦੇ ਲਈ ਮੈਂ ਕਹਿ ਸਕਦਾ, ਉਹ ਤੋਂ ਡਰਦਿਆਂ ਇਸ BJP ਦੀ ਗਵਰਨਮੈਂਟ ਨੇ, ਸੈਂਟਰ ਗਵਰਨਮੈਂਟ ਨੇ ਇਹ ਜਿਹੜੀ ਹੈ ਚਾਲ ਖੇਲੀ ਹੈ ਈਡੀ ਦੇ ਦੁਰਉਪਯੋਗ ਦੇ ਰੂਪ ਦੇ ਵਿੱਚ।
ਭਾਜੀ, ਐ ਨਹੀਂ ਲੱਗਦਾ ਇਲੈਕਸ਼ਨਾਂ ਤੋਂ ਪਹਿਲਾਂ ਹੀ ਕਿਉਂ ਇਹ ਕੰਮ ਕੀਤਾ ਗਿਆ?
ਦੇਖੋ, ਇਲੈਕਸ਼ਨਾਂ ਤੋਂ ਪਹਿਲੇ ਦਾ ਸਵਾਲ ਇਹ ਆ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਸਟੇਜ ਤੋਂ ਜਿਹੜਾ ਉਹ ਕਥਾ ਕਰਦੇ ਸੀ ਇਹਨਾਂ ਦੀ ਵੀ ਕਿਸ ਤਰ੍ਹਾਂ ਕੰਮ ਕਰ ਰਹੇ ਆ, ਉਸ ਨੂੰ ਰੋਕਣ ਦੇ ਲਈ ਇਹ ਕੀਤਾ ਗਿਆ। ਲੇਕਿਨ ਲੋਕ ਬੜੀਆਂ ਖੁੱਲ੍ਹੀਆਂ ਅੱਖਾਂ ਦੇ ਨਾਲ ਤੇ ਚਰਚਾ ਕਰ ਰਹੇ ਆ ਔਰ ਦੇਖ ਰਹੇ ਆ। ਇਸ ਸੰਬੰਧ 'ਚ ਅਸੀਂ ਸਾਰੇ ਹੀ ਕਾਰਿਆਕਰਤਾ, ਪੂਰੇ ਐਮਐਲਏ ਸਾਹਿਬਾਨ, ਵਲੰਟੀਅਰ ਸਾਹਿਬਾਨ, ਚੇਅਰਮੈਨ, ਸਭ ਲੋਕ ਅੱਜ ਭੁੱਖ ਹੜਤਾਲ ਤੇ ਬੈਠੇ।
ਧੰਨਵਾਦ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਫੜੂ, The Summer News, Khatkar Kalan, ਨਵਾਂ ਸ਼ਹਿਰ।